ਮਾਂ ਭਗਵਤੀ ਦੇ ਚਰਨਾਂ ਦੇ ਵਿੱਚ ਬੈਠ ਕੇ ਸਾਰੇ ਦੇਸ਼ ਵਾਸੀਆਂ ਨੂੰ ਮੈਂ ਸ਼ੁਭਕਾਮਨਾਵਾਂ ਦਿੰਦਾ। ਨਏ ਸੰਵਤ ਦੀ ਵੀ ਸ਼ੁਰੂਆਤ ਹੋ ਰਹੀ ਹੈ, ਇਸ ਕਰਕੇ ਮਾਂ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਨਏ ਸੰਵਤ ਦੇ ਨਵਰਾਤਰਿਆਂ ਦੀ ਮਾਂ ਸਾਰਿਆਂ ਦੀ ਝੋਲੀਆਂ ਭਰੇ ਤੇ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਭਰੇ। ਤੁਸੀਂ ਅਕਸਰ ਦੇਖਿਆ ਹੋਏਗਾ, ਮਾਂ ਕਾਲੀ ਦਾ ਜਿਹੜਾ ਸਵਰੂਪ ਹੁੰਦਾ ਹੈ, ਉਗਰ ਰੂਪ, ਰੁਦਰ ਰੂਪ ਹੁੰਦਾ ਹੈ, ਪਰ ਮਾਂ ਬਟਾਲੇ ਵਾਲੀ, ਕਾਲੀ ਦੁਆਰੇ ਵਾਲੀ ਮਾਂ ਕਾਲੀ ਬਿਲਕੁਲ ਸ਼ਾਂਤ ਰੂਪ ਦੇ ਵਿੱਚ ਸਥਿਤ ਆ। ਹੱਥ ਦੇ ਵਿੱਚ ਲੰਗਰ ਵੀਰ ਜੀ ਨੂੰ ਫੜਿਆ ਦਾ ਹੈ, ਜਿਸ ਕਰਕੇ ਅਸ਼ਵਿਨ ਮਾਸ ਦੇ ਵਿੱਚ ਇੱਥੇ ਲੰਗੂਰ ਪ੍ਰਥਾ ਵੀ ਮਨਾਈ ਜਾਂਦੀ ਹੈ। ਸਾਰੇ ਭਗਤ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ। ਇਹ ਮਾਨਤਾ ਪੂਰੇ ਵਰਲਡ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ, ਇੱਕ ਅੰਮ੍ਰਿਤਸਰ ਦੁਰਗਿਆਣਾ ਟੈਂਪਲ, ਇੱਕ ਸਾਡੇ ਬਟਾਲੇ ਵਾਲੀ ਮਾਂ ਨੂੰ, ਜਿਹੜੀ ਆਪ ਹੀ ਸਾਰੇ ਬ੍ਰਹਮਾਂਡ ਨੂੰ ਚਲਾ ਰਹੀ ਹੈ। ਉਸ ਨੂੰ ਧਨ ਦੌਲਤ ਨਾਲ ਕੋਈ ਮਤਲਬ ਨਹੀਂ। ਮਾਂ ਸ਼ਰਧਾ ਦੇਖਦੀ ਹੈ, ਸ਼ਰਧਾ ਦੇ ਨਾਲ ਆਓ, ਝੋਲੀਆਂ ਭਰ ਕੇ ਲੈ ਕੇ ਜਾਓ। ਉਹ ਮੰਦਿਰ ਸਾਰੇ ਇਤਿਹਾਸਿਕ ਹੁੰਦੇ ਨੇ, ਕਿਉਂਕਿ ਉੱਥੇ ਮਾਂ ਦਾ ਵਾਸ ਹੁੰਦਾ ਹੈ। ਜਦੋਂ ਮਾਂ ਦੀ ਆਰਾਧਨਾ ਹੋ ਜਾਂਦੀ ਹੈ, ਜਦੋਂ ਕਿਸੇ ਵੀ ਇਸ਼ਟ ਦਾ ਮੰਦਿਰ ਹੁੰਦਾ, ਕਿਸੇ ਵੀ ਦੇਵਤਾ ਦਾ, ਕਿਸੇ ਵੀ ਦੇਵੀ ਦਾ ਮੰਦਿਰ ਹੁੰਦਾ ਹੈ, ਜਦੋਂ ਜਦੋਂ ਆਰਾਧਨਾ ਹੋ ਜਾਂਦੀ ਹੈ, ਉੱਦਾਂ ਉੱਦਾਂ ਹੀ ਉਹਦੀ ਮਾਨਤਾ ਵਧੀ ਜਾਂਦੀ ਹੈ। ਬਸ ਉਹ ਸ਼ਰਧਾ ਦੇਖਦੀ ਹੈ, ਠੀਕ ਹੈ ਨਾ। ਬਜ਼ੁਰਗ ਸੀਗੇ, ਉਹਨਾਂ ਨੂੰ ਸੁਪਨ ਦੇ ਵਿੱਚ ਮਾਂ ਨੇ ਦਰਸ਼ਨ ਦਿੱਤੇ ਸੀਗੇ, ਸਾਹਮਣੇ ਖੂਹ ਸੀਗਾ ਕਿ ਮੈਂ ਇੱਥੇ ਵਿਰਾਜਮਾਨ ਹਾਂ। ਫਿਰ ਸਾਡੇ ਬਜ਼ੁਰਗਾਂ ਨੇ ਮਾਂ ਨੂੰ ਬੜੇ ਪਿਆਰ ਦੇ ਨਾਲ ਕੱਢਿਆ ਤੇ ਅੱਜ ਵੀ ਉੱਥੇ ਸਥਿਤ ਹੈ ਜਿੱਥੇ ਮਾਂ ਦੀ ਉਦੋਂ ਸਥਾਪਨਾ ਹੋਈ ਸੀਗੀ।
ਸਾਰਿਆਂ ਨੂੰ ਜੈ ਮਾਤਾ ਦੀ ਸਾਰਿਆਂ ਨੂੰ। ਮੇਰਾ ਨਾਮ ਯੋਗਿਤਾ ਹੈ। ਅਸੀਂ ਕਾਲੀ ਦੁਆਰਾ ਮੰਦਿਰ ਦੇ ਵਿੱਚ ਆਏ ਹੋਏ ਹਾਂ, ਠੀਕ ਹੈ। ਇਹ ਬਹੁਤ ਪ੍ਰਸਿੱਧ ਮੰਦਿਰ ਹੈ। ਇੱਥੇ ਹਰ ਸਾਲ ਇਵੇਂ ਧੂਮਧਾਮ ਨਾਲ ਨਰਾਤੇ ਮਨਾਏ ਜਾਂਦੇ ਨੇ। ਸਾਰਿਆਂ ਨੂੰ ਨਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ।
ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ?
ਅਸੀਂ ਹਰ ਸਾਲ ਆ ਰਹੇ, ਬਚਪਨ ਤੋਂ ਆ ਰਹੇ ਸੀ ਇੱਥੇ।
ਸੀਮਾ। ਜੈਕਾਰਾ ਕਾਲੀ ਦੁਆਰੇ ਵਾਲੀ ਮਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਹੁਤ ਬਹੁਤ ਨਰਾਤਿਆਂ ਦੀ ਵਧਾਈ ਹੋਏ। ਮਾਤਾ ਰਾਣੀ ਦੀ ਬੜੀ ਕਿਰਪਾ ਇੱਥੇ, ਜੋ ਵੀ ਆਉਂਦਾ ਬਹੁਤ ਕੁਛ ਲੈ ਕੇ ਜਾਂਦਾ। ਅਸੀਂ ਮਾਤਾ ਰਾਣੀ ਤੋਂ ਬੜਾ ਕੁਛ ਲਿਆ ਹੈ। ਸਾਰੀ ਉਮਰ ਮੇਰੀ ਮਾਂ ਦੇ ਦਰਬਾਰ ਤੇ ਲੰਘ ਗਈ ਹੈ। ਬੱਚੇ ਵੀ ਨਾਲ ਲੱਗ ਗਏ। ਬਹੁਤ ਕੁਛ ਮਾਂ ਨੇ ਦਿੱਤਾ, ਬੜੀ ਕਿਰਪਾ ਕੀਤੀ ਮਾਂ ਨੇ, ਹਰ ਆਸ ਪੂਰੀ ਕੀਤੀ ਮਾਂ ਨੇ, ਕੋਈ ਕਮੀਆਂ ਨਹੀਂ ਛੱਡੀਆਂ। ਸਭ ਮਨ ਦੀਆਂ ਆਸ਼ਾਂ ਤ੍ਰਿਸ਼ਨਾ ਸਭ ਪੂਰੀਆਂ ਕੀਤੀਆਂ ਮਾਂ ਨੇ। ਸਭ ਦੀਆਂ ਕਰਦੀ ਮਾਂ, ਜਿਹੜਾ ਮਾਂ ਦਰਬਾਰ ਤੇ ਆਉਂਦਾ ਸਭ ਲੈ ਕੇ ਜਾਂਦਾ। ਸਭ ਦੀਆਂ ਮਾਂ ਆਸਾਂ ਪੂਰੀਆਂ ਕਰਦੀ ਹੈ ਮਾਂ, ਬਹੁਤ ਖੁਸ਼ੀਆਂ ਦਿੰਦੀ ਹੈ, ਟੈਨਸ਼ਨਾਂ, ਚਿੰਤਾ, ਕਲਪਨਾ ਸਭ ਮੁਕਾ ਦਿੰਦੀ ਹੈ ਮਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਜਲੀ ਬੇਦੀ ਹੈ ਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਆਏ ਹਾਂ। ਬਹੁਤ ਵਧੀਆ ਕਿ ਨਰਾਤੇ ਹੈ, ਬੜੀ ਖੁਸ਼ੀ ਹੈ ਕਿ ਨਰਾਤੇ ਆਏ ਨੇ ਕਿ ਹੋਰ ਬਸ। ਹਾਂਜੀ।
ਬੜੀਆਂ ਮਨੋਕਾਮਨਾ ਲੋਕੀ ਲੈ ਕੇ
ਮਨੋਕਾਮਨਾ ਬਹੁਤ, ਮਮਤਾ ਬੜੀ ਹੈ ਕਾਲੀ ਦੁਆਰੇ ਵਾਲੀ ਮਾਤਾ ਦੀ, ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ।
ਤੁਸੀਂ ਵੀ ਸਵੇਰੇ ਸਵੇਰੇ ਆਏ ਹੋ?
ਹਾਂਜੀ, ਸਵੇਰੇ ਸਵੇਰੇ ਦੇ, ਅਸੀਂ ਪੂਰੇ ਮਹੀਨੇ ਆਏ ਹਾਂ। ਹਾਂਜੀ।
ਬਾਬਾ ਜੀ, ਇਹਦੇ ਜਗਰਾਤਾ ਵੇਲੇ ਕੀ ਕਹਿਣਾ ਚਾਹੁੰਦੇ ਹੋ ਨਰਾਤੇ?
ਨਰਾਤਿਆਂ ਮਹਾਮਾਈ ਦੇ ਦਰਬਾਰ ਤੇ ਜੋ ਵੀ ਆਉਂਦਾ ਵਾ, ਆਪਣੀ ਮਹਾਮਾਈ ਦੇ ਕੋਲੋਂ ਮਨ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਕਰਵਾਉਂਦਾ ਵਾ। ਆਪਣੀ ਨਿਹਚਾ ਦੇ ਨਾਲ ਆਉਂਦਾ। ਮਾਤਾ ਰਾਣੀ ਦੇ ਨਰਾਤੇ ਸ਼ੁਭ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈ ਆ ਨਵੇਂ ਸਾਲ ਦੀ। ਅੱਜ ਸੈਲ ਪੁੱਤਰੀ ਮਾਤਾ ਦਾ ਪਹਿਲਾ ਨਰਾਤਾ ਵਾ ਮਹਾਰਾਣੀ ਦਾ। ਮਹਾਰਾਣੀ ਕੋਲ ਜੋ ਮੰਗੋ ਦਿੰਦੀ ਏ। ਦੁੱਧ ਵਾਲਿਆਂ ਨੂੰ ਦੁੱਧ ਦਿੰਦੀ ਏ, ਪੁੱਤ ਵਾਲਿਆਂ ਨੂੰ ਪੁੱਤ ਦਿੰਦੀ ਏ, ਧਨ ਵਾਲਿਆਂ ਨੂੰ ਧਨ ਦਿੰਦੀ ਏ। ਜੋ ਵੀ ਤੁਸੀਂ ਆਪਣੇ ਨਿਹਚਾ ਲੈ ਕੇ ਆਓਗੇ, ਮਹਾਰਾਣੀ ਕੋਲ ਮਨੋਕਾਮਨਾ ਪੂਰੀਆਂ ਕਰ ਦਿੰਦੀ ਹੈ। ਮਹਾਰਾਣੀ ਦਾ ਸੱਚਾ ਦਰਬਾਰ ਆ।
ਮੇਰਾ ਨਾਮ ਹੈ ਜੀ ਅਜੇ ਕੁਮਾਰ। ਤੇ ਅੱਜ ਚੈਤਰ ਮਾਸ ਦਾ ਪਹਿਲਾ ਨਵਰਾਤਰਾ ਹੈ ਤੇ ਸਾਰੀ ਸੰਗਤ ਨੂੰ ਅਜੇ ਕੁਮਾਰ ਵੱਲੋਂ ਲੱਖ ਲੱਖ ਵਧਾਈ ਜੇ। ਤੇ ਇਹ ਨਰਾਤਿਆਂ ਦਾ ਮਹੱਤਵਪੂਰਨ ਦਿਵਸ ਹੈ ਕਿ ਸੀਤਲਾ ਮਾਤਾ ਦੇ ਵੀ ਨਰਾਤੇ ਕਹੇ ਜਾਂਦੇ ਨੇ ਤੇ ਸਾਰੀ ਸੰਗਤ ਹੁੰਮ ਹੁਮਾ ਕੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਆਪਣੇ ਭਜਨ ਕਰਨ ਆਉਂਦੇ ਨੇ, ਪਾਠ ਕਰਨ ਆਉਂਦੇ ਨੇ ਤੇ ਆਪਣੀਆਂ ਆਪਣੀਆਂ ਅਰਦਾਸਾਂ ਲੈ ਕੇ ਆਉਂਦੇ ਨੇ। ਭਜਨ ਤੇ ਦੇਖੋ, ਜਿਸ ਤਰ੍ਹਾਂ ਜਦੋਂ ਦੇ ਮਹਾਮਾਈ ਦੇ ਦਰਬਾਰ ਨਾਲ ਜੁੜੇ ਆ, ਮਹਾਮਾਈ ਨੂੰ ਇਹੀ ਕਹਿੰਦੇ ਆ, ਅਸਾਂ ਲਾਈ ਏ ਤੇ ਦੱਸਾਂਗੇ ਨਿਭਾ ਕੇ, ਮਾਂ ਕਾਲੀ ਦੁਆਰੇ ਵਾਲੀਏ, ਕਦੇ ਵੇਖ ਲਵੀਂ ਸਾਨੂੰ ਅਜ਼ਮਾ ਕੇ, ਮਾਂ ਕਾਲੀ ਦੁਆਰੇ ਵਾਲੀਏ। ਤੇਰਾ ਲੜ ਫੜਿਆ ਨਾ ਹੋਰ ਕਿਤੇ ਤੱਕਿਆ, ਝੰਡੇ ਵਾਲੀਏ ਭਰੋਸਾ ਤੇਰੇ ਉੱਤੇ ਰੱਖਿਆ। ਸਾਨੂੰ ਵੇਖ ਲਵੀਂ ਠੋਕ ਵਜਾ ਕੇ, ਰਾਣੀਏ ਨੀ ਕਾਲੀ ਦੁਆਰੇ ਵਾਲੀਏ। ਅਸੀਂ ਲਾਈ ਏ ਤੇ ਦੱਸਾਂਗੇ ਨਿਭਾ ਕੇ, ਮਾਂ ਕਾਲੀ ਦੁਆਰੇ ਵਾਲੀਏ।